ਗੁਰਬਖਸ਼ ਸਿੰਘ ਜੀ ਸ਼ਿਮਲੇ ਤੋਂ ਜਦੋਂ ਘੜਿਆਲ ਨਗਰ ਆਏ ਨੇ, ਫਿਰ ਘੜਿਆਲ ਨਗਰ ਆ ਕੇ ਬਾਬਾ ਛੱਜਾ ਸਿੰਘ ਜੀ ਦੇ ਪਾਸ ਸ੍ਰੀ ਸਹਿਜ ਪਾਠਾਂ ਦੀ ਲੜੀ ਫਿਰ ਆਰੰਭ ਹੈ। 24 ਸ੍ਰੀ ਸਹਿਜ ਪਾਠਾਂ ਜੀ ਦੇ ਭੋਗ ਪਏ ਨੇ। 25ਵਾਂ ਅਗਲੇ ਦਿਨ ਆਰੰਭ ਕਰਨਾ ਹੈ। ਉਦੋਂ ਬਾਅਦ 'ਚ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕਰਕੇ ਭੋਗ ਪਾਉਣੇ ਨੇ। ਪਤਾ ਲੱਗਾ ਕਿ ਸੰਤ ਬਾਬਾ ਅਤਰ ਸਿੰਘ ਜੀ ਆਏ ਹੋਏ ਨੇ ਕਿਸ਼ਨਪੁਰੇ। ਉਸੇ ਵੇਲੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਕਿਸ਼ਨਪੁਰੇ ਪਹੁੰਚ ਗਏ। ਆ ਕੇ ਸੰਤ ਬਾਬਾ ਅਤਰ ਸਿੰਘ ਜੀ ਦੇ ਦਰਸ਼ਨ ਕੀਤੇ ਕਿ ਦੱਸਿਆ ਵੀ ਹੁਣ ਅਖੀਰਲਾ 125ਵਾਂ ਸ੍ਰੀ ਸਹਿਜ ਪਾਠ ਦਾ ਭੋਗ ਪਾ ਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਾਉਣਾ, ਆਪ ਜੀ ਨੇ ਕਿਰਪਾ ਕੀਤੀ ਹੈ, ਆਪ ਜੀ ਪਹੁੰਚੇ ਹੋ, ਮੈਂ ਆਪ ਜੀ ਨੂੰ ਲੈਣ ਵਾਸਤੇ ਆਇਆ। ਬਾਬਾ ਅਤਰ ਸਿੰਘ ਜੀ ਵੀ ਜਾਣ ਨੂੰ ਤਿਆਰ ਸਨ ਤੇ ਲਾਗੋਂ ਬਾਬਾ ਮਿੱਤ ਸਿੰਘ ਕਹਿਣ ਲੱਗੇ ਕਿ ਸੰਤ ਗੁਰਬਖਸ਼ ਸਿੰਘ ਜੀ, ਉੱਥੋਂ ਗਾਂਹ ਕੋਈ ਹੋਰ ਨਾ ਸੰਗਤਾਂ ਲੈ ਜਾਣ, ਅਜੇ ਦਿਨ ਬੜੇ ਨੇ, ਤੁਸੀਂ ਇੱਥੇ ਰਹਿਣ ਦਿਓ, ਲਾਗੇ ਜੇ ਲੈ ਜਿਓ। ਮਹਾਂਪੁਰਖ ਚਲੋ ਚਲੇ ਗਏ, ਕਹਿੰਦੇ ਠੀਕ ਹੈ ਜੀ, ਚਲੇ ਗਏ। ਜਾਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨਾ ਸੀ, ਉੱਦਣ ਲੈਣ ਵਾਸਤੇ ਆਏ ਤੇ ਸੰਤ ਬਾਬਾ ਅਤਰ ਸਿੰਘ ਜੀ ਦੇ ਗੋਡੇ ਤੇ ਇੱਕ ਫੋੜਾ ਹੋਇਆ ਸੀ, ਜਿਹੜਾ ਬੜਾ ਡੂੰਘਾ ਏ ਤੇ ਉਹ ਵਗਦਾ ਵੀ ਹੈ। ਤੇ ਸੰਤ ਜੀ ਨੇ ਆ ਦੱਸਿਆ ਵੀ ਹੁਣ ਮਜਬੂਰੀ ਹੈ। ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਜਾਇਆ ਨਹੀਂ ਜਾਣਾ ਸੰਤ ਜੀ, ਹੁਣ ਤੁਸੀਂ ਆਪ ਹੀ ਭੋਗ ਪਾ ਲਿਓ। ਤੇ ਸੰਤ ਬਾਬਾ ਗੁਰਬਖਸ਼ ਸਿੰਘ ਕਹਿਣ ਲੱਗੇ, ਕੋਈ ਤਰੁੱਟੀ ਰਹਿ ਗਈ ਹੈ ਸਹਿਜ ਪਾਠ ਕਰਦਿਆਂ, ਮੇਰਾ ਸਫਲ ਨਹੀਂ ਹੋਇਆ ਜਿਹੜੀ ਇਹ ਗੱਲ ਹੋਈ ਹੈ। ਸੰਤ ਬਾਬਾ ਅਤਰ ਸਿੰਘ ਜੀ ਨੇ ਬੜੇ ਬਚਨ ਕਰਕੇ ਸਮਝਾਇਆ ਕਿ ਤੁਸੀਂ ਜਾਗਤ ਜੋਤ ਦੇ ਉਪਾਸ਼ਕ ਹੋ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੇ ਕਾਰਜ ਕਰਦੇ ਨੇ, ਸੋ ਸਾਨੂੰ ਵਿੱਚ ਹੀ ਜਾਣਿਓ। ਸੋ ਵੀ ਸੰਗਤਾਂ ਦੇ ਵਿੱਚ ਹੀ ਅਸੀਂ ਬੈਠੇ ਹਾਂ, ਸਤਿਗੁਰੂ ਤੇ ਓਟ ਆਸਰਾ ਲਓ ਜਾ ਕੇ, ਕੋਈ ਗੱਲ ਨਹੀਂ, ਨਿਰਵਿਘਨਤਾ ਸਹਿਤ ਸਮਾਪਤੀ ਹੋਵੇਗੀ। ਸੰਤ ਜੀ ਉਸ ਵੇਲੇ ਨਿੰਮੋ ਝਾਣੇ ਜਿਹੇ ਹੋ ਕੇ ਚਲੇ ਗਏ। ਹੁਣ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਏ, ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ, ਮੱਧ ਵਾਲਾ ਦਿਨ ਆਇਆ, ਅੰਮ੍ਰਿਤ ਦਾ ਬਾਟਾ ਤਿਆਰ ਹੋਇਆ। 150 ਦੇ ਕਰੀਬ ਪ੍ਰਾਣੀਆਂ ਨੇ ਉਸ ਵੇਲੇ ਅੰਮ੍ਰਿਤ ਛਕਿਆ। ਤੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਫੇਰ ਕਹਿਣ ਲੱਗੇ, ਭਾਈ ਢੇਰਾ ਸਿੰਘ ਜੀ ਫਤਿਹਪੁਰੀਏ ਨੂੰ, ਸਰਦਾਰ ਬਿਧੀ ਸਿੰਘ ਜੀ ਖੁਰਦਪੁਰੀਏ ਨੂੰ, ਦੋ ਨਾਲ ਹੋਰ ਗੁਰੂ ਕੇ ਸਿੱਖ ਦੇ ਕੇ ਕਹਿਣ ਲੱਗੇ, ਜਾਓ ਕਿਸੇ ਤਰ੍ਹਾਂ ਕਰਕੇ ਸੰਤ ਮਹਾਂਪੁਰਖਾਂ ਨੂੰ ਮਨਾ ਕੇ ਲੈ ਕੇ ਆਓ। ਇਹਨਾਂ ਜਾ ਕੇ ਬੜੀਆਂ ਬੇਨਤੀਆਂ ਕੀਤੀਆਂ ਤੇ ਸੰਤ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਚਲੋ ਠੀਕ ਹੈ, ਰਾਤ ਨੂੰ ਆਪਾਂ ਚੱਲਾਂਗੇ, ਤੁਸੀਂ ਇੱਥੇ ਰਹਿ ਪਓ। ਸ਼ਾਮ ਦਾ ਪ੍ਰਸ਼ਾਦਾ ਛਕ ਕੇ ਭਜਨ ਬੰਦਗੀ ਕਰਕੇ ਸੌਂ ਗਏ। ਅੱਧੀ ਰਾਤ 1 ਵਜੇ ਨੂੰ ਉੱਠੇ, ਉੱਠ ਕੇ ਭਾਈ ਰਾਮ ਸਿੰਘ ਨੂੰ ਬੁਲਾਇਆ, ਇਸ਼ਨਾਨ ਕਰਕੇ, ਭਾਵੇਂ ਗੋਡਾ ਦੁਖਦਾ ਸੀ, ਜ਼ਖਮ ਸੀ, ਇਸ਼ਨਾਨ ਕਰਕੇ ਤਿਆਰ ਹੋ ਕੇ ਉਸ ਵੇਲੇ ਫਿਰ ਘੜਿਆਲ ਨੂੰ ਜਾਣ ਵਾਸਤੇ 4 ਵਜੇ ਨੂੰ ਗੱਡੇ ਨੂੰ ਤੋਰ ਦਿੱਤਾ। ਸੋ ਕਿਸ਼ਨਪੁਰੇ ਤੋਂ ਜਦੋਂ ਘੜਿਆਲ ਦੇ ਲਾਗੇ ਪਹੁੰਚੇ, ਇੱਕ ਸਿੱਖ ਨੇ ਜਾ ਕੇ, ਸਿੰਘ ਨੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੂੰ ਦੱਸਿਆ ਵਿੱਚੋਂ ਇਹਨਾਂ ਦਿਓ ਚੌਹਾਂ ਦਿਓ ਕਿ ਬਾਬਾ ਜੀ ਆ ਗਏ ਨੇ। ਸੰਤ ਗੁਰਬਖਸ਼ ਸਿੰਘ ਜੀ, ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਸੇ ਵੇਲੇ ਹੀ ਬਾਹਰ ਆ ਗਏ ਸੰਤਾਂ ਦੇ ਦਰਸ਼ਨ ਕਰਨ ਵਾਸਤੇ। ਸੋ ਗੱਡਾ ਹੌਲੀ ਹੌਲੀ ਚੱਲਦਿਆਂ ਘੜਿਆਲ ਲਾਗੇ ਆ ਗਿਆ ਹੈ।
ਸ਼ਬਦ ਕੀਰਤਨ ਦੀ ਧੁਨੀ ਤੇ ਅੰਮ੍ਰਿਤ ਵੇਲੇ ਦੀ ਵਾਯੂ ਨੂੰ ਮਨ ਪਵਿੱਤਰ ਕਰ ਦਿੱਤਾ ਹੈ। ਸੋ ਇਸ ਤਰ੍ਹਾਂ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਪਹੁੰਚ ਗਏ ਨੇ ਘੜਿਆਲ ਨਗਰ ਵਿੱਚ। ਹੁਣ ਜਦੋਂ ਅੰਮ੍ਰਿਤ ਵੇਲੇ ਪਹੁੰਚੇ ਨੇ, ਉਹ ਮੱਧ ਵਾਲਾ ਦਿਨ ਹੈ। ਸੋ ਅੰਮ੍ਰਿਤ ਸੰਚਾਰ ਹੋਇਆ ਹੈ, ਸਮਾਪਤੀ ਹੋਈ ਹੈ, ਮਹਾਂਪੁਰਖ ਬੜੇ ਖੁਸ਼ ਹੋਏ ਨੇ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ। ਸੋ ਅਗਲੇ ਦਿਨ ਦੀਵਾਨ ਲੱਗੇ, ਕਥਾ ਕੀਰਤਨ ਹੋਏ, ਸੰਗਤਾਂ ਦੂਰਾਂ ਦੂਰਾਂ ਤੋਂ ਆ ਕੇ ਮਹਾਂਪੁਰਖਾਂ ਦੇ ਪਾਸ ਬਚਨ ਬਿਲਾਸ ਸੁਣਦੀਆਂ ਨੇ, ਕਥਾ ਕੀਰਤਨ ਸੁਣਦੀਆਂ ਨੇ। ਸੋ ਇਸੇ ਤਰ੍ਹਾਂ ਬੜੀ ਚੜ੍ਹਦੀ ਕਲਾ ਨਾਲ ਨਿਰਵਿਘਨਤਾ ਸਹਿਤ ਸਾਰਾ ਸਮਾਗਮ ਸੰਪੂਰਨ ਹੋਇਆ ਤੇ ਸੰਤ ਬਾਬਾ ਅਤਰ ਸਿੰਘ ਜੀ ਫਿਰ ਜੀ ਇੱਥੇ ਹੀ ਰਹਿ ਰਹੇ ਨੇ। ਜਦੋਂ ਵੀ ਸਮਾਂ ਮਿਲਦਾ ਹੈ, ਸੰਤ ਜੀ ਵਿਹਲੇ ਹੁੰਦੇ ਨੇ, ਗੁਰਬਾਣੀ ਪੜ੍ਹ ਕੇ ਸਿਮਰਨ ਕਰਕੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਉਸੇ ਵੇਲੇ ਕੋਲ ਬਹਿ ਜਾਂਦੇ ਨੇ ਤੇ ਕਈ ਤਰ੍ਹਾਂ ਦੇ ਬਚਨ ਜਿਹੜੇ ਉਹ ਮਹਾਂਪੁਰਖਾਂ ਨੂੰ ਪੁੱਛਦੇ ਨੇ ਕਿ ਮਹਾਂਪੁਰਖੋ, ਮਨ ਦਾ ਸੁਭਾਅ ਐਸਾ ਹੈ, ਮਨ ਵਸ ਨਹੀਂ ਹੁੰਦਾ। ਤੇ ਸੰਤ ਬਾਬਾ ਜੀ ਕਹਿੰਦੇ ਹੈ ਹੀ ਇਸ ਤਰ੍ਹਾਂ ਦਾ, ਇਹਦਾ ਸੁਭਾਅ ਹੀ ਇੱਦਾਂ ਦਾ ਹੈ। ਫਿਰ ਮਹਾਂਪੁਰਖ ਆਪਣੀਆਂ ਬਚਨ ਬਿਲਾਸ ਦੱਸਦੇ ਨੇ ਵੀ ਜੋ ਕੁਝ ਅਕਾਲ ਪੁਰਖ ਕਰਦਾ ਹੈ ਉਹ ਹੁੰਦਾ ਹੈ। ਸੋ ਮਹਾਂਪੁਰਖਾਂ ਨੇ ਦੱਸਿਆ ਕਿ ਇਹ ਗੁਰਬਾਣੀ ਸਿਮਰਨ ਦੇ ਨਾਲ ਹੀ ਜਿਹੜਾ ਮਨ ਉਹ ਟਿਕਦਾ ਹੈ, ਨਹੀਂ ਤੇ ਇਹ ਟਿਕਦਾ ਨਹੀਂ। ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਨੇ ਹੋਰ ਜਦੋਂ ਵੀ ਸਮਾਂ ਮਿਲਦਾ ਹੈ ਉਹ ਬਚਨ ਬਾਸ ਲਾਉਂਦੇ ਨੇ ਕਿ ਸਭ ਕੁਝ ਅਕਾਲ ਪੁਰਖ ਦੇ ਹੱਥ ਵਿੱਚ ਹੈ, ਕਿ ਅਸੀਂ ਇੱਕ ਵਾਰ ਆਪਣੀ ਜਵਾਨੀ ਵਿੱਚ ਮਰਨਾ ਚਾਹਿਆ ਵੀ ਇਹ ਸਰੀਰ ਜਿਹੜਾ ਹੈ ਇਹਨੂੰ ਆਪਾਂ ਸ਼ੇਰ ਸੀਗਾ ਤੇ ਸ਼ੇਰ ਖਾ ਜਾਵੇ ਆ ਕੇ, ਜੰਗਲ ਵਿੱਚ ਸਿਮਰਨ ਕਰਦੇ ਰਹੇ ਵੀ ਗੁਰਬਾਣੀ ਪੜ੍ਹਦੇ ਹਾਂ, ਮਨ ਜਿਹੜਾ ਹੈ ਪਵਿੱਤਰ, ਤਨ ਵੀ ਪਵਿੱਤਰ ਕਰਦੀ ਹੈ, ਕਿਸੇ ਦੇ ਕੰਮ ਆ ਜਾਵੇ। ਪਰ ਇੱਕ ਦਿਨ ਸ਼ੇਰ ਆਇਆ ਵੀ, ਪਰ ਉਹ ਲਾਗੋਂ ਘੁੰਮ ਘੰਮ ਕੇ ਚਲੇ ਗਿਆ, ਉਹਨੇ ਖਾਧਾ ਨਹੀਂ। ਸੋ ਇੱਕ ਵਾਰ ਮਹਾਂਪੁਰਖ ਕਹਿਣ ਲੱਗੇ ਕਿ ਅਸੀਂ ਸਰੋਵਰ ਦੇ ਕੰਢੇ 'ਤੇ ਬੈਠ ਕਰਕੇ ਸਿਮਰਨ ਕਰਿਆ ਕਰਦੇ ਸਾਂ, ਉੱਥੇ ਹੀ ਸੌਂ ਜਾਣਾ। ਜਦੋਂ ਉੱਥੇ ਸੌਂ ਜਾਣਾ ਤੇ ਇੱਕ ਦਿਨ ਐਸਾ ਹੋਇਆ ਵੀ ਅਸੀਂ ਉਸ ਵੇਲੇ 25 ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦੇ ਰੋਜ਼ਾਨਾ ਕਰਦੇ ਸਾਂ ਤੇ ਜਿਸ ਵੇਲੇ ਦਾ ਇਹ ਸਮਾਂ ਦੱਸ ਰਹੇ ਨੇ ਜਦੋਂ ਸ਼ੇਰ ਵੀ ਆਇਆ, ਸੋ ਉਸ ਸਮੇਂ ਕਹਿੰਦੇ ਕਿ ਅਸੀਂ ਬੇਰੀ ਸਾਹਿਬ ਦੇ ਗੁਰਦੁਆਰਾ ਸਾਹਿਬ ਵਿੱਚ ਕਈ ਦਿਨ ਰਹੇ। ਸੋ ਬੁਰਜੀ ਹੁੰਦੀ ਸੀ ਵਿੱਚ, ਇਹ ਸਿਆਲਕੋਟ ਵਿੱਚ ਹੈ ਗੁਰਦੁਆਰਾ ਬੇਰੀ ਸਾਹਿਬ, ਤੇ ਬੁਰਜੀ ਦਾ ਅੱਗੇ ਸਿਮਰਨ ਕਰਦੇ ਰਹਿਣਾ, ਉੱਥੇ ਨੀਂਦ ਆ ਜਾਣੀ, ਸੌ ਜਾਣਾ। ਇੱਕ ਦਿਨ ਅਸੀਂ ਆਪ ਹੀ ਆਪਣੇ ਵਿੱਚ ਆਪਣੇ ਆਪ ਨੂੰ ਸੁੱਟ ਲਿਆ, ਪਰ ਐਸਾ ਹੋਇਆ ਥੋੜ੍ਹੇ ਚਿਰ ਬਾਅਦ ਇੰਝ ਸਾਨੂੰ ਪਤਾ ਲੱਗਾ 10-12 ਫੁੱਟ ਦੀ ਵਿੱਥ 'ਤੇ ਸਰੋਵਰ ਦੇ ਉਤਲੇ ਬੰਨੇ ਅਸੀਂ ਲੰਮੇ ਪਏ ਹਾਂ।
ਇਸ ਕਰਕੇ ਮਰਨਾ ਵੀ ਚਾਹੇ ਤੇ ਕੋਈ ਆਪ ਨਹੀਂ ਮਰ ਸਕਦਾ, ਸਭ ਕੁਝ ਅਕਾਲ ਪੁਰਖ ਦੇ ਹੱਥ ਵਿੱਚ ਹੈ। ਤੇ ਮਹਾਂਪੁਰਖ ਕਹਿਣ ਲੱਗੇ, ਸੰਤ ਬਾਬਾ ਜੀ ਕਹਿੰਦੇ, ਮਹਾਂਪੁਰਖੋ, ਪੂਰਨ ਸੁਖੀ ਹੋਣ ਦਾ ਵੀ ਕੋਈ ਸਾਧਨ ਦੱਸੋ। ਤੇ ਮਹਾਰਾਜ ਕਹਿਣ ਲੱਗੇ, ਮਹਾਂਪੁਰਖ ਬਾਬਾ ਅਤਰ ਸਿੰਘ ਜੀ ਕਹਿੰਦੇ, ਪੁੱਛਤ ਪਥਕ ਤਿਹ ਮਾਰਗ ਨਾ ਧਾਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਕੈ ਜਾਈਏ। ਸੋ ਦੱਸਿਆ ਵੀ ਸਿਮਰਨ ਕਰਨ ਦੇ ਨਾਲ ਹੀ ਪੂਰਨ ਸੁਖੀ ਹੋ ਸਕਦਾ ਹੈ ਮਨੁੱਖ, ਹੋਰ ਕੋਈ ਸਾਧਨ ਨਹੀਂ ਹੈ ਪੂਰਨ ਸੁਖੀ ਹੋਣ ਦਾ। ਸੋ ਇੱਦਾਂ ਜਦੋਂ ਵੀ ਸਮਾਂ ਮਿਲਦਾ ਹੈ, ਸੰਤ ਬਾਬਾ ਅਤਰ ਸਿੰਘ ਜੀ ਜਿਹੜੇ ਨੇ ਉਹਨਾਂ ਦੇ ਬਚਨ ਸੁਣਦੇ ਨੇ। ਕੁਝ ਸਮਾਂ ਪਾ ਕੇ ਬਾਬਾ ਅਤਰ ਸਿੰਘ ਸਾਹਿਬ ਜੀ ਚਲੇ ਗਏ। ਸੰਤ ਬਾਬਾ ਗੁਰਬਖਸ਼ ਸਿੰਘ ਜੀ ਬੜੇ ਬੈਰਾਗ ਵਿੱਚ ਆਏ, ਨਾਲੋਂ ਟੁੱਟਣਾ ਨਹੀਂ ਸੀ ਚਾਹੁੰਦੇ ਮਹਾਂਪੁਰਖਾਂ ਦਿਓ। ਹੁਣ ਅੰਦਰ ਵੜ ਕੇ ਸਿਮਰਨ ਹੀ ਕਰਦੇ ਰਹਿੰਦੇ ਨੇ, ਬਹੁਤਾ ਕਿਸੇ ਨੂੰ ਮਿਲਦੇ ਨਹੀਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।